ਅੱਜ ਸਮਰਾਲਾ ਦੇ ਸ਼ਿਵ ਸੈਨਾ ਬਾਲ ਠਾਕਰੇ ਦੇ ਦਫ਼ਤਰ ਵਿੱਚ ਸ਼ਿਵ ਸੈਨਾ ਬਾਲ ਠਾਕਰੇ ਦੇ ਪੰਜਾਬ ਪ੍ਰਧਾਨ ਹਰੀਸ਼ ਸਿੰਗਲਾ ਸਮਰਾਲਾ ਵਿਖੇ ਯੂਥ ਪੰਜਾਬ ਪ੍ਰਧਾਨ ਰਮਨ ਵਡੇਰਾ ਕੋਲ ਪੁੱਜੇ ਅਤੇ ਪੰਜਾਬ ਸਰਕਾਰ ਉੱਪਰ ਆਪਣੇ ਸ਼ਬਦਾਂ ਨਾਲ ਹਮਲਾ ਕੀਤਾ। ਪ੍ਰੈਸ ਕਾਨਫਰੰਸ ਦੇ ਵਿੱਚ ਸ਼ਿਵ ਸੈਨਾ ਬਾਲ ਠਾਕਰੇ ਪੰਜਾਬ ਪ੍ਰਧਾਨ ਹਰੀਸ਼ ਸਿੰਗਲਾ ਦਾ ਕਹਿਣਾ ਹੈ ਕਿ ਨਵੀਂ ਬਣੀ ਸਰਕਾਰ ਨੂੰ ਦੋ ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ, ਪਰ ਹੁਣ ਤੱਕ ਸਰਕਾਰ ਵੱਲੋਂ ਕੀਤੇ ਗਏ ਵਾਅਦਿਆਂ ਵਿੱਚੋਂ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ ਗਿਆ। ਇੰਨਾ ਹੀ ਨਹੀਂ, ਹਰੀਸ਼ ਸਿੰਗਲਾ ਨੇ ਇਹ ਵੀ ਕਿਹਾ ਹੈ ਕਿ ਹਿੰਦੂਆਂ ਦੇ ਨਾਲ ਇਹ ਸਰਕਾਰ ਪੱਖਪਾਤ ਕਰਦੀ ਆ ਰਹੀ ਹੈ, ਜਿਸ ਕਰਕੇ ਅਸੀਂ ਇਹ ਮੰਗਾਂ ਨੂੰ ਲੈ ਕੇ ਇੱਕ ਜਨਵਰੀ ਨੂੰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਨਿਵਾਸ ਅੱਗੇ ਰੋਸ ਪ੍ਰਦਰਸ਼ਨ ਕਰਾਂਗੇ ਅਤੇ ਹਨੂਮਾਨ ਚਾਲੀਸਾ ਦਾ ਪਾਠ ਵੀ ਕੀਤਾ ਜਾਵੇਗਾ ਅਤੇ ਇਹ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਪੰਦਰਾਂ ਜਨਵਰੀ ਨੂੰ ਸਮਰਾਲਾ ਹਲਕਾ ਵਿਧਾਇਕ ਦੇ ਘਰ ਅੱਗੇ ਵੀ ਧਰਨਾ ਦਿੱਤਾ ਜਾਵੇਗਾ। ਰਿਪੋਰਟ Jan Kalyan TV, ਪੱਤਰਕਾਰ ਹਨੀਸ਼ ਕੌਸ਼ਲ, ਸਮਰਾਲਾ।
ਜੈ ਸ਼੍ਰੀ ਰਾਮ ਜੀ। ਅੱਜ ਮੁੱਦਾ ਉੱਠਿਆ ਵਾ ਜੀ ਪੰਜਾਬ 'ਚ ਹਿੰਦੂਆਂ ਦਾ।
ਜੀ।
ਸਾਡੇ ਨਾਲ ਆਲਮੋਸਟ ਜਦ ਦੀ ਇਹ ਸਰਕਾਰ ਆਈ ਆ, ਧੱਕਾ ਹੀ ਹੁੰਦਾ ਆ ਰਿਹਾ ਵਾ। ਉਹ ਕਿੱਦਾਂ ਕਿ ਜਦੋਂ ਵੀ ਅਸੀਂ ਕੋਈ ਆਪਣੀ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਸਾਨੂੰ ਦਬਾਇਆ ਜਾਂਦਾ। ਦਬਾਇਆ ਕਿੱਦਾਂ ਜਾਂਦਾ? ਜਾਂ ਸਾਨੂੰ ਘਰ 'ਚ ਹਾਊਸ ਅਰੈਸਟ ਕੀਤਾ ਜਾਂਦਾ, ਜਾਂ ਸਾਡੇ ਪ੍ਰਧਾਨ ਜੀ ਤੇ ਚੱਕ ਕੇ ਝੂਠਾ ਪਰਚਾ ਦੇ ਦੇ ਦਿੱਤਾ ਜਾਂਦਾ। ਅਸੀਂ ਇਹੀ ਆਵਾਜ਼ ਚੱਕਣ ਲਈ ਇੱਕ ਜਨਵਰੀ ਨੂੰ ਭਗਵੰਤ ਮਾਨ ਜੀ ਦੇ ਘਰ ਜਾ ਰਹੇ ਹਾਂ। ਉੱਥੇ ਜਾ ਕੇ ਹਨੂੰਮਾਨ ਜੀ ਦਾ ਪਾਠ ਕਰਾਂਗੇ ਤੇ ਇਸ ਗੱਲ ਦਾ ਉਹਨਾਂ ਤੋਂ ਪੁੱਛਿਆ ਜਾਏਗਾ ਕਿ ਇਹ ਸਿਰਫ ਸਾਡੇ ਨਾਲ ਕਿਉਂ ਕਰਦੇ ਹੋ ਤੁਸੀਂ? ਪਟਿਆਲਾ 'ਚ ਪਿਛਲੀ ਵਾਰ ਦੁਸ਼ਹਿਰੇ ਵਾਲੇ ਦਿਨ ਪ੍ਰਧਾਨ ਜੀ ਨੇ ਭਗਵਾ ਯਾਤਰਾ ਰੱਖੀ ਸੀ, ਭਗਵਾਨ ਰਾਮ ਜੀ ਦੀ ਯਾਤਰਾ ਰੱਖੀ ਸੀਗੀ।
ਭਗਵਾਨ ਰਾਮ ਦੀ ਯਾਤਰਾ।
ਉਹਨੂੰ ਇਹਨਾਂ ਨੇ ਡਿਲੇ ਕਰਨ ਲਈ ਕਿ ਹਿੰਦੂ ਕਮਿਊਨਿਟੀ ਉੱਪਰ ਨਾ ਉੱਠ ਜਾਵੇ, ਉਹਨੂੰ ਦੱਬਣ ਲਈ ਪ੍ਰਧਾਨ ਜੀ ਨੂੰ ਦੋ ਦਿਨ ਪਹਿਲਾਂ ਅਰੈਸਟ ਕਰਕੇ ਸੱਤ ਇਕਵੰਜਾ ਕਰਤੀ। ਇਹਦਾ ਮਤਲਬ ਅਸੀਂ ਇਸੇ ਚੀਜ਼ ਦਾ ਵਿਰੋਧ ਕਰਦੇ ਹਾਂ। ਸਾਨੂੰ ਹੋਰ ਕਿਸੇ ਗੱਲ ਦੇ ਗਿਲਾ ਗਿਲਾ ਸ਼ਿਕਵਾ ਨਹੀਂ। ਚਲੋ ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ, ਮਗਰ ਹਿੰਦੂ ਵਿਰੋਧੀ ਇਹ ਸਰਕਾਰ, ਮੈਂ ਅੱਜ ਦੀ ਡੇਟ 'ਚ ਟਾਰਗੇਟ ਕਰਦਾ ਇਹਨਾਂ ਨੂੰ ਹਿੰਦੂ ਵਿਰੋਧੀ ਕਹਿ ਕੇ।
ਕਿ ਇਹੀ ਸਰਕਾਰ ਹਿੰਦੂ ਵਿਰੋਧੀ ਤੇ ਪਹਿਲੀਆਂ ਸਰਕਾਰਾਂ ਜਿਹੜੀਆਂ ਪ੍ਰੋ ਹਿੰਦੂ ਰਹੀਆਂ?
ਭਾਜੀ ਪਹਿਲੀਆਂ ਪਹਿਲੀਆਂ 'ਚ ਸਾਨੂੰ ਅਧਿਕਾਰ ਤਾਂ ਸੀਗਾ ਨਾ, ਅਸੀਂ ਧਰਨਾ ਪ੍ਰਦਰਸ਼ਨ ਕੁਛ ਨਾ ਕੁਛ ਕਰ ਸਕਦੇ ਸੀਗੇ। ਇਹ ਤਾਂ ਸਾਨੂੰ ਮੈਂਟਲੀ ਡਿਸਟਰਬ ਕਰਦੇ ਨੇ। ਨਾ ਸਾਨੂੰ ਕੋਈ ਸਾਡੇ ਅੱਜ ਦੀ ਡੇਟ 'ਚ ਤੁਸੀਂ ਦੋ ਢਾਈ ਸਾਲ ਹੋ ਗਏ, ਇੱਕੀ ਮਹੀਨੇ ਹੋ ਗਏ, ਇੱਕੀ ਮਹੀਨਿਆਂ 'ਚ ਤੁਸੀਂ ਦੇਖਿਆ ਕਿ ਇਹ ਸਰਕਾਰ ਦੇ ਵਿਰੁੱਧ ਜਿਹੜਾ ਬੋਲਦਾ ਉਹ 'ਤੇ ਚੱਕ ਕੇ ਪਰਚਾ ਦੇ ਦਿੰਦੇ ਨੇ। ਇਹ ਜੇ ਅਸੀਂ ਬੋਲਾਂਗੇ, ਇਕੱਠੇ ਹੋਵਾਂਗੇ ਤਾਂ ਹੀ ਕੁਛ ਫਾਇਦਾ ਹੋਣਾ ਸਾਡਾ, ਨਹੀਂ ਇਹ ਸਰਕਾਰ ਸਾਡੇ ਲਈ ਤਾਂ ਬਿਲਕੁਲ ਨਲਾਇਕ ਹੈ ਜੀ। ਉਸ ਤੋਂ ਬਾਅਦ ਇੱਕ ਤਰੀਕ ਨੂੰ ਤਾਂ ਅਸੀਂ ਮੰਗ ਪੱਤਰ ਦੇਣ ਜਾ ਰਹੇ ਹਾਂ। ਅਸੀਂ ਲੋਹੜੀ ਤੋਂ ਬਾਅਦ ਪੰਦਰਾਂ ਤਰੀਕ ਨੂੰ ਜਾਂ ਸੋਲਾਂ ਤਰੀਕ ਨੂੰ ਅਸੀਂ ਆਪਣੇ ਸ਼ਹਿਰ ਦੇ ਐਮ ਐਲ ਏ ਨੂੰ ਵੀ ਬੀਬੀਆਂ ਵੱਲੋਂ ਮੰਗ ਪੱਤਰ ਦਿੱਤਾ ਜਾਏਗਾ ਕਿ ਸਾਡੇ ਜਿਹੜੇ ਇਹਨਾਂ ਨਾਲ ਧੋਖਾ ਹੋਇਆ ਹਜ਼ਾਰ ਹਜ਼ਾਰ ਰੁਪਏ ਦਾ, ਉਹ ਇਹਨਾਂ ਨੂੰ ਨਹੀਂ ਦਿੱਤਾ ਜਾਂਦਾ। ਜੇ ਉਦੋਂ ਤੱਕ ਲਾਊਡ ਲਾਊਡ ਹੋ ਜਾਂਦਾ, ਨਹੀਂ ਤੇ ਅਸੀਂ ਉੱਥੇ ਧਰਨਾ ਵੀ ਦੇਵਾਂਗੇ ਤੇ ਉਹਨਾਂ ਨੂੰ ਮੰਗ ਪੱਤਰ ਵੀ ਦੇਵਾਂਗੇ।
ਕੀ ਇਹ ਤੁਹਾਡਾ ਐਜੀਟੇਸ਼ਨ ਜਿਹੜਾ ਆਉਣ ਵਾਲਾ ਹੈਗਾ, ਕਿ ਪੋਲੀਟੀਕਲੀ ਮੋਟੀਵੇਟਿਡ ਹੈਗਾ?
ਪੋਲੀਟੀਕਲ ਮੋਟੀਵੇਟ ਬਿਲਕੁਲ ਵੀ ਨਹੀਂ। ਅਸੀਂ ਪੋਲੀਟੀਕਲ ਤੋਂ ਬਹੁਤ ਦੂਰ ਰਹਿੰਦੇ ਹਾਂ।
ਪੋਲੀਟੀਕਲ ਅਸੀਂ ਕਰਦੇ ਹਾਂ ਦਸ ਪਰਸੈਂਟ, ਨੱਬੇ ਪਰਸੈਂਟ ਅਸੀਂ ਕਰਦੇ ਹਾਂ ਸਮਾਜ ਸੇਵਾ ਲੋਕਾਂ ਦੇ। ਅੱਜ ਤੱਕ ਮੈਂ ਆਪਣੇ ਸ਼ਹਿਰ ਦੀ ਗੱਲ ਕਰਦਾ, ਨਾ ਮੈਂ ਪੋਲੀਟੀਕਲ ਕੋਈ ਬਿਆਨ ਦਿੰਦਾ, ਨਾ ਮੈਂ ਪੋਲੀਟੀਕਲ ਜ਼ਿਆਦਾ ਇੰਟਰਫੇਰੈਂਸ ਪਸੰਦ ਕਰਦਾ। ਮੈਂ ਸਿਰਫ ਜਿਹੜੇ ਲੋਕਾਂ ਦੇ, ਆਮ ਜਨਤਾ ਦੇ ਮੁੱਦੇ ਹੁੰਦੇ ਨੇ ਕਿ ਕਿਸੇ ਦੇ ਘਰ ਦਾ, ਕੋਈ ਬਾਹਰ ਦਾ, ਕੋਈ ਗਲੀਆਂ ਨਾਲੀਆਂ ਦਾ, ਸਟਰੀਟ ਲਾਈਟਾਂ ਦਾ, ਸ਼ਹਿਰ ਸਮਰਾਲੇ ਦਾ, ਕੋਈ ਸਿਵਲ ਹਸਪਤਾਲ ਦਾ ਕੋਈ ਵੀ ਮੁੱਦਾ ਹੋਊਗਾ, ਮੈਂ ਉਹਦੇ ਵਿੱਚ ਕਨਵਰਟ ਕਰਦਾ, ਕੰਮ ਕਰਦਾ ਅਤੇ ਸੇਵਾ ਕਰਦਾ ਲੋਕਾਂ ਦੀ। ਮੇਰੇ ਨਾਲ ਚੰਗੇ ਬੰਦੇ ਵੀ ਜੁੜੇ ਨੇ, ਮਾੜੇ ਵੀ ਜੁੜੇ ਨੇ। ਮਾੜਿਆਂ ਤੋਂ ਡਿਲੇ ਇੱਦਾਂ ਕਰਨਾ ਪੈਂਦਾ ਕਿ ਇਹ ਜਿਹੜੇ ਮਾੜੇ ਅਨਸਰ ਨੇ, ਇਹ ਸਾਡੀ ਸ਼ਿਵ ਸੈਨਾ ਨੂੰ ਖਰਾਬ ਕਰਦੇ ਨੇ, ਇਸ ਲਈ ਇਹਨਾਂ ਤੋਂ ਦੂਰੀ ਬਣਾ ਕੇ ਰੱਖਦੇ ਹਾਂ। ਬਸ ਸਾਡਾ ਇੱਕੋ ਮੋਟਿਵ ਆ, ਸਰਕਾਰ ਨੂੰ ਹਿੰਦੂਆਂ ਨਾਲ ਭੇਦਭਾਵ ਨਹੀਂ ਕਰਨਾ ਚਾਹੀਦਾ। ਸਾਨੂੰ ਇਹ ਫੋਰਥ ਕੈਟਾਗਰੀ ਦਾ ਦ- ਦਰਜਾ ਦੇ ਰਹੇ ਨੇ ਅੱਜ ਦੀ ਡੇਟ 'ਚ। ਜੇ ਕੋਈ ਬੋਲਦਾ, ਉਹਨੂੰ ਟਾਰਗੇਟ ਕੀਤਾ ਜਾਂਦਾ ਵਾ, ਚਾਹੇ ਕੋਈ ਲੁਧਿਆਣੇ ਦੇ ਮੰਦਿਰ ਦਾ ਮੁੱਦਾ ਹੋਵੇ। ਜੇ ਹਿੰਦੂ ਟਾਰਗੇਟ ਕਿਲਿੰਗ ਤੇ ਨੇ ਤੇ ਉਹਨਾਂ ਦੀ ਸੁਰੱਖਿਆ ਕਿਉਂ ਵਾਪਸ ਲਿੱਤੀ ਜਾਂਦੀ ਆ ਕਿ ਉਹ ਮੰਦਿਰ ਦੇ ਮੁੱਦੇ 'ਚ ਬੋਲੇ? ਤੁਸੀਂ ਬੋਲੋ ਨਾ ਤੇ ਤੁਹਾਨੂੰ ਸਾਰੀਆਂ ਸਿਕਿਉਰਟੀਆਂ ਵੀ ਪ੍ਰੋਵਾਈਡ ਨੇ, ਸਭ ਕੁਝ ਪ੍ਰੋਵਾਈਡ ਆ। ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਸਿਕਿਉਰਟੀਆਂ ਅੱਜ ਦੀ ਬਜਾਏ ਜਦੋਂ ਮਰਜ਼ੀ ਇਹ ਵਾਪਸ ਲੈ ਸਕਦੇ ਨੇ ਤੇ ਬਟ ਜੇ ਕਿਤੇ ਹਿੰਦੂ ਨਾਲ ਕੁਛ ਨਿਰਦੈ ਹੋਊਗਾ ਤੇ ਅਸੀਂ ਡਟ ਕੇ ਮੂਹਰੇ ਲੜਾਂਗੇ, ਖੜਾਂਗੇ ਤੇ ਲੜਾਂਗੇ ਵੀ। ਜੈ ਸ਼੍ਰੀ ਰਾਮ।
ਅ, ਕੀ ਪ੍ਰੋਗਰਾਮ ਸੀ ਜੀ ਅੱਜ ਦਾ ਤੁਹਾਡਾ? ਇਹ ਅ, ਕਿਸ ਪਰਪਸ ਵਾਸਤੇ ਅ, ਅੱਜ ਇੱਥੇ ਤੁਸੀਂ ਆਏ ਹੋ?
ਜੈ ਸ਼੍ਰੀ ਰਾਮ। ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਪੰਜਾਬ ਦੁਆਰਾ ਪੰਜਾਬ ਸਰਕਾਰ ਦੇ ਖਿਲਾਫ ਇੱਕ ਅੰਦੋਲਨ ਸ਼ੁਰੂ ਕੀਤਾ ਹੋਇਆ ਹੈ ਕਿ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਜੋ ਵਾਅਦੇ ਕਰਕੇ ਪੰਜਾਬ ਦੀ ਜਨਤਾ ਦੇ ਨਾਲ ਇਹਨਾਂ ਨੇ ਸਰਕਾਰ ਬਣਾਈ, ਬਾਨਵੇਂ ਬਾਨਵੇਂ ਐਮ ਐਲ ਏ ਕਹਿੰਦਾ ਲੋਕਾਂ ਨੇ ਜਿਤਾਏ, ਬੜਾ ਵੱਡਾ ਕਹਿੰਦਾ ਕਮਿਟਮੈਂਟ ਕਹਿੰਦਾ ਇਹਨਾਂ ਨੂੰ ਦਿੱਤਾ ਕਿ ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਮਹਿਲਾਵਾਂ ਦੇ ਖਾਤੇ ਦੇ ਵਿੱਚ ਇੱਕ ਹਜ਼ਾਰ ਰੁਪਏ ਮਹੀਨਾ ਪਹਿਲੇ ਮਹੀਨੇ ਤੋਂ ਪਾਵਾਂਗੇ, ਪੰਜਾਬ ਦਾ ਨੂੰ ਨਸ਼ਾ ਮੁਕਤ ਪੰਜਾਬ ਬਣਾਵਾਂਗੇ, ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਵਾਂਗੇ, ਬੇਰੁਜ਼ਗਾਰੀ ਖਤਮ ਕਰਾਂਗੇ।
ਜੀ।
ਇਹ ਚਾਰ ਮ- ਅਹਿਮ ਮੁੱਦੇ ਸੀਗੇ ਜਿਨ੍ਹਾਂ ਨੂੰ ਲੈ ਕੇ ਕਹਿੰਦਾ ਸਰਕਾਰ ਬਣੀ ਸੀ, ਪਰ ਚਾਰਾਂ ਦੇ ਵਿੱਚੋਂ ਇੱਕ ਵੀ ਵਾਅਦਾ ਸਾਡੇ ਮੁਤਾਬਕ ਪੂਰਾ ਨਹੀਂ ਹੋਇਆ। ਇੱਕੀ ਮਹੀਨੇ ਬੀਤ ਗਏ, ਹਾਲੇ ਤੱਕ ਇੱਕ ਵੀ ਪੈਸਾ ਕਿਸੇ ਮਹਿਲਾ ਦੇ ਅਕਾਊਂਟ ਦੇ ਵਿੱਚ ਨਹੀਂ ਆਇਆ। ਨਸ਼ਾ ਜਿਹੜਾ ਇਹਨਾਂ ਨੇ ਕਿਹਾ ਸੀ ਖਤਮ ਕਰਾਂਗੇ, ਤੇਰ੍ਹਾਂ ਸੌ ਕੁਛ ਐਫ ਆਈ ਆਰਾਂ ਇਹ ਪੌਣੇ ਦੋ ਸਾਲ ਦੇ ਵਿੱਚ ਦਰਜ ਹੋ ਚੁੱਕੀਆਂ ਨੇ ਅਤੇ ਬੇਸ਼ੁਮਾਰ ਨਸ਼ਾ ਪੰਜਾਬ ਦੇ ਵਿੱਚੋਂ ਫੜਿਆ ਗਿਆ। ਇਹਦਾ ਮਤਲਬ ਹੈ ਕਿ ਨਸ਼ਾ ਅੱਗੇ ਨਾਲੋਂ ਵੀ ਜ਼ਿਆਦਾ ਵੱਧ ਗਿਆ। ਰੋਜ਼ ਕੋਈ ਦੋ ਚਾਰ ਮੌਤਾਂ ਓਵਰਡੋਜ਼ ਨਸ਼ੇ ਦੇ ਨਾਲ ਹੋ ਰਹੀਆਂ ਨੇ। ਚਿੱਟਾ ਸਰੇਆਮ ਵਿਕ ਰਿਹਾ, ਸਮੈਕ ਸਰੇਆਮ ਵਿਕ ਰਹੀ ਹੈ, ਅਫੀਮ ਸਰੇਆਮ ਵਿਕ ਰਹੀ ਹੈ। ਤਾਂ ਨਸ਼ਾ ਮੁਕਤ ਪੰਜਾਬ ਕਿੱਥੋਂ ਹੋਇਆ? ਭ੍ਰਿਸ਼ਟਾਚਾਰ ਮੁਕਤ ਪੰਜਾਬ ਦੀ ਗੱਲ ਕੀਤੀ ਸੀ, ਰੋਜ਼ ਦੋ ਚਾਰ ਅਫਸਰ ਪੈਸੇ ਲੈਂਦੇ ਫੜੇ ਜਾ ਰਹੇ ਨੇ। ਇਹਦਾ ਮਤਲਬ ਕਲੀਅਰ ਹੈ ਵੀ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ, ਸਰੇਆਮ ਥਾਣਿਆਂ ਦੇ ਵਿੱਚ, ਤਹਿਸੀਲਾਂ ਦੇ ਵਿੱਚ, ਹਰ ਜਗ੍ਹਾ 'ਤੇ ਕਰਪਸ਼ਨ ਹੋ ਰਹੀ ਹੈ।
ਫਿਰ ਮੁੱਦਾ ਸੀ ਬੇਰੁਜ਼ਗਾਰੀ ਦਾ, ਕਿਉਂਕਿ ਨੌਜਵਾਨ ਨਸ਼ੇ ਕੰਨੀ ਕਿਉਂ ਜਾਂਦਾ? ਜਦੋਂ ਬੇਰੁਜ਼ਗਾਰ ਹੁੰਦਾ, ਉਹਦੇ ਕੋਲ ਟਾਈਮ ਪਾਸ ਕਰਨ ਦਾ ਕੋਈ ਸਾਧਨ ਨਹੀਂ ਹੁੰਦਾ। ਬੇਰੁਜ਼ਗਾਰੀ ਨੇ ਛੱਤੀ ਹਜ਼ਾਰ ਨੌਕਰੀਆਂ ਦਿੱਤੀਆਂ ਪੌਣੇ ਦੋ ਸਾਲ 'ਚ, ਛੱਤੀ ਲੱਖ ਬੱਚਾ ਬੇਰੁਜ਼ਗਾਰ ਹੋ ਗਿਆ, ਜਿਨ੍ਹਾਂ ਦੇ ਵਿੱਚ ਜੀ ਕਿੰਨਿਆਂ ਨੇ ਪਲੱਸ ਟੂ ਕੀਤੀ, ਕਿੰਨਿਆਂ ਨੇ ਗ੍ਰੈਜੂਏਸ਼ਨ ਕੀਤੀ, ਕਿੰਨਿਆਂ ਨੇ ਪੋਸਟ ਗ੍ਰੈਜੂਏਸ਼ਨ ਕੀਤੀ, ਕਿੰਨਿਆਂ ਨੇ ਡਿਪਲੋਮੇ ਕੀਤੇ, ਕਿੰਨਿਆਂ ਨੇ ਡਿਗਰੀਆਂ ਕੀਤੀਆਂ। ਉਹ ਅੰਕੜਾ ਵੀ ਮਾਨ ਸਾਹਿਬ ਜਾਰੀ ਕਰਨ, ਕਹਿੰਦਾ ਵੀ ਇੰਨੇ ਬੱਚੇ, ਕਹਿੰਦਾ ਇਹ ਦੋ ਲੱਖ, ਤਿੰਨ ਲੱਖ, ਚਾਰ ਲੱਖ ਬੱਚਾ ਦੋ ਤੇਈ ਔਰ ਬਾਈ ਦੇ ਵਿੱਚ ਪਾਸ ਆਊਟ ਹੋਇਆ। ਉਸ ਤੋਂ ਤੁਸੀਂ ਪੰਜ ਪਰਸੈਂਟ ਵਧਾ ਕੇ, ਦਸ ਪਰਸੈਂਟ ਵਧਾ ਕੇ ਅਗਰ ਨੌਕਰੀਆਂ ਦਿੱਤੀਆਂ, ਫਿਰ ਤਾਂ ਤੁਸੀਂ ਸ਼ਾਬਾਸ਼ੀ ਲੈਣ ਦੇ, ਐਡਵਰਟਾਈਜ਼ਮੈਂਟ ਦੇ ਹੱਕਦਾਰ ਹੋ। ਜੇ ਤੁਸੀਂ ਛੱਤੀ ਲੱਖ ਬੱਚਾ ਬੇਰੁਜ਼ਗਾਰ ਕਰਕੇ ਛੱਤੀ ਹਜ਼ਾਰ ਨੌਕਰੀਆਂ ਦਿੱਤੀਆਂ, ਫਿਰ ਤੁਸੀਂ ਕੋਈ ਹੱਕ ਨਹੀਂ ਰੱਖਦੇ ਆਪਣੀ ਆ ਪਬਲਿਸਿਟੀ 'ਤੇ ਕਰੋੜਾਂ ਅਰਬਾਂ ਰੁਪਇਆ ਖਰਚਣ ਦਾ। ਫਿਰ ਤਾਂ ਬੇਰੁਜ਼ਗਾਰੀ ਵਧੀ ਹੈ ਤੁਹਾਡੇ ਰਾਜ 'ਚ। ਇਹ ਤਾਂ ਪਹਿਲੀਆਂ ਸਰਕਾਰਾਂ ਵੀ ਕਰਦੀਆਂ ਰਹੀਆਂ ਨੇ, ਤੁਸੀਂ ਕੋਈ ਨਵਾਂ ਕੰਮ ਨਹੀਂ ਕੀਤਾ। ਕਹਿੰਦਾ ਇਹ ਸਾਰੇ ਜਨਤਕ ਮੁੱਦਿਆਂ ਨੂੰ ਲੈ ਕੇ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ 'ਚ ਐਸੀ ਹੋ ਚੁੱਕੀ ਹੈ ਕਿ ਰੋਜ਼ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਰੋਜ਼ ਸਰੇਆਮ ਮਰਡਰ ਹੋ ਰਹੇ ਨੇ, ਰੋਜ਼ ਗੈਂਗਸਟਰਾਂ ਦੇ ਐਨਕਾਊਂਟਰ ਹੋ ਰਹੇ ਨੇ। ਜੇ ਗੈਂਗਸਟਰ ਹੈਗੇ ਤਾਂ ਐਨਕਾਊਂਟਰ ਹੋ ਰਹੇ ਨੇ, ਜੇ ਉਹ ਫਿਰੌਤੀਆਂ ਮੰਗ ਰਹੇ ਨੇ, ਉਹ ਮਰਡਰ ਕਰ ਰਹੇ ਨੇ, ਤਾਂ ਸਾਡੀ ਪੁਲਿਸ ਨੂੰ ਐਨਕਾਊਂਟਰ ਕਰਨੇ ਪੈ ਰਹੇ ਨੇ। ਤਾਂ ਗੈਂਗਸਟਰ ਬਾਅਦ ਇਹ ਪੌਣੇ ਦੋ ਸਾਲ 'ਚ ਵਧਿਆ, ਗਊ ਹੱਤਿਆ ਵਧੀ ਹੈ, ਗਊ ਤਸਕਰੀ ਵਧੀ ਹੈ। ਕੌ ਸੈਸ ਦਾ ਪੈਸਾ ਹਰ ਪੰਜਾਬੀ ਦੇ ਰਿਹਾ ਸਰਕਾਰ ਨੂੰ। ਸੋਲਾਂ ਆਈਟਮਾਂ ਦੇ ਉੱਪਰ ਕੌ ਸੈਸ ਲੱਗਿਆ ਹੋਇਆ। ਰਜਿਸਟਰੀ ਕਰਾਉਣ ਜਾਓ ਤਾਂ ਕੌ ਸੈਸ ਹੈ, ਬਿਜਲੀ ਦੇ ਬਿੱਲ 'ਚ ਕੌ ਸੈਸ ਲੱਗ ਰਿਹਾ, ਪੈਟਰੋਲ 'ਤੇ, ਡੀਜ਼ਲ 'ਤੇ, ਕਾਰ ਦੀ ਰਜਿਸਟ੍ਰੇਸ਼ਨ 'ਤੇ, ਸਕੂਟਰ ਦੀ ਰਜਿਸਟ੍ਰੇਸ਼ਨ 'ਤੇ, ਬੀਅਰ ਦੀ ਬੋਤਲ 'ਤੇ, ਸ਼ਰਾਬ ਦੀ ਬੋਤਲ 'ਤੇ, ਨਕਸ਼ੇ 'ਤੇ, ਜਨਮ ਮੌਤ ਦੇ ਸਰਟੀਫਿਕੇਟ 'ਤੇ। ਕਿਹੜੀ ਚੀਜ਼ ਹੈ ਜਿਹਤੇ ਕੌ ਸੈਸ ਨਹੀਂ ਲੱਗ ਰਿਹਾ? ਲੇਕਿਨ ਕਿਹਦਾ ਕੌ ਸੈਸ ਕਿੱਥੇ ਜਾ ਰਿਹਾ? ਪੰਜਾਬ ਦੀ ਜਨਤਾ ਪੁੱਛਣਾ ਚਾਹੁੰਦੀ ਹੈ ਮਾਨ ਸਾਹਿਬ ਨੂੰ ਕਿ ਉਹ ਕੌ ਸੈਸ ਦਾ ਪੈਸਾ ਕਿੱਥੇ ਹੈ? ਉਹ ਕਿਉਂ ਜਿਹੜੀਆਂ ਵੀਹ ਸਰਕਾਰੀ ਗਊਸ਼ਾਲਾ ਬਣੀਆਂ ਸੀ ਬਾਦਲ ਰਾਜ ਦੇ ਵਿੱਚ, ਉਹਨਾਂ ਗਊਸ਼ਾਲਾ ਦੇ ਵਿੱਚ ਗਊਆਂ ਕਿਉਂ ਨਹੀਂ ਰੱਖੀਆਂ ਜਾ ਰਹੀਆਂ? ਗਊਆਂ ਸੜਕ ਦੇ ਉੱਪਰ ਕਿਉਂ ਨੇ? ਉਹਨਾਂ ਗਊਸ਼ਾਲਾ ਨੂੰ ਉਹ ਕੌ ਸੈਸ ਦਾ ਪੈਸਾ ਕਿਉਂ ਨਹੀਂ ਭੇਜਿਆ ਜਾ ਰਿਹਾ? ਉੱਥੇ ਗਊਆਂ ਕਿਉਂ ਭੁੱਖੀਆਂ ਮਰ ਰਹੀਆਂ ਨੇ?
ਅੱਛਾ, ਇੱਕ ਸਵਾਲ ਹੈ ਜੀ ਸਾਡਾ, ਤੁਹਾਡੀ ਗੱਲ ਅਸੀਂ ਸੁਣ ਰਹੇ ਹੈਗੇ ਹਾਂ ਕਿ ਜੋ ਆਉਣ ਵਾਲੇ ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ ਦਾ ਸਿਨਾਰੀਓ ਬਣ ਰਿਹਾ ਹੈਗਾ, ਅਕਾਲੀ ਤੇ ਬੀਜੇਪੀ ਦੇ ਗੱਠਜੋੜ ਹੋ ਰਿਹਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਇਹ ਤਾਂ ਪੋਲੀਟੀਕਲ ਪਾਰਟੀਆਂ ਨੇ, ਕਿਸੇ ਦਾ ਰਾਜਨੀਤੀ ਦੇ ਵਿੱਚ ਕੋਈ ਕਿਸੇ ਦਾ ਦੁਸ਼ਮਣ ਨਹੀਂ ਹੁੰਦਾ, ਕੋਈ ਕਿਸੇ ਦਾ ਦੋਸਤ ਨਹੀਂ ਹੁੰਦਾ। ਕਿਸੇ ਵੀ ਟਾਈਮ ਹਾਲਾਤ ਦੇ ਮੁਤਾਬਕ ਕਿਸੇ ਦਾ ਸਮਝੌਤਾ ਵੀ ਹੋ ਸਕਦਾ ਤੇ ਸਮਝੌਤਾ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਟੁੱਟ ਵੀ ਸਕਦਾ। ਹਾਂਜੀ, ਇਹ ਸਿਨੇਰੀਓ ਤੋਂ ਆਪਾਂ ਕਿਸੇ ਤਰ੍ਹਾਂ ਦਾ ਕੋਈ ਇਨਕਾਰ ਵੀ ਨਹੀਂ ਕਰ ਸਕਦੇ।
ਅਤੇ ਇਸ ਨੂੰ ਆਪਾਂ ਪੱਕਾ ਵੀ ਨਹੀਂ ਕਹਿ ਸਕਦੇ।
ਇਹਦੇ 'ਚ ਤੁਹਾਡਾ ਕੀ ਸਟੈਂਡ ਰਹੂਗਾ?
ਸਾਡਾ ਕੋਈ ਸਾਡਾ ਤਾਂ ਜੀ ਦੇਖੋ ਮਹਾਰਾਸ਼ਟਰ ਦੇ ਵਿੱਚ ਬੀਜੇਪੀ ਨਾਲ ਸਮਝੌਤਾ।
ਜੀ।
ਅਗਰ ਤਾਂ ਬੀਜੇਪੀ ਕਹਿੰਦਾ ਸਾਨੂੰ ਨਾਲ ਲੈ ਕੇ ਚੱਲੂਗੀ ਪੰਜਾਬ ਦੇ ਵਿੱਚ, ਤਾਂ ਪਹਿਲ ਸਾਡੀ ਇਹੀ ਹੈ ਕਿ ਅਸੀਂ ਬੀਜੇਪੀ ਦੇ ਨਾਲ ਹੀ ਰਲ ਕੇ ਪੰਜਾਬ 'ਚ ਇਲੈਕਸ਼ਨ ਲੜੀਏ। ਸਾਨੂੰ ਸਾਡੇ ਮੁਤਾਬਕ ਇੱਕ ਅੱਧੀ ਸੀਟ ਕੋਈ ਬੀਜੇਪੀ ਅਗਰ ਦੇ ਦਿੰਦੀ ਹੈ ਤਾਂ ਅਸੀਂ ਬੀਜੇਪੀ ਦੇ ਨਾਲ ਲੜਾਂਗੇ, ਡਟ ਕੇ ਬੀਜੇਪੀ ਦੀ ਮਦਦ ਵੀ ਕਰਾਂਗੇ।
ਹੂੰ ਹੂੰ
ਅਗਰ ਨਹੀਂ ਦਊਗੀ, ਕੋਈ ਸਮਝੌਤਾ ਨਹੀਂ ਹੁੰਦਾ, ਉਹ ਸਮਝੌਤਾ ਸਿਰਫ ਮਹਾਰਾਸ਼ਟਰ ਤੱਕ ਰਹਿੰਦਾ, ਤਾਂ ਅਸੀਂ ਇੰਡੀਪੈਂਡੈਂਟ ਤੇਰ੍ਹਾਂ ਦੀਆਂ ਤੇਰ੍ਹਾਂ ਸੀਟਾਂ ਦੇ ਉੱਪਰ ਸ਼ਿਵ ਸੈਨਾ ਆਪਣੇ ਉਮੀਦਵਾਰ ਖੜ੍ਹੇ ਕਰੂ।
ਤੁਸੀਂ ਹਿੰਦੂਜ਼ ਨੂੰ ਰਿਪਰੈਜ਼ੈਂਟ ਕਰਦੇ ਹੋ ਪੰਜਾਬ ਦੇ ਵਿੱਚ, ਪੰਜਾਬ 'ਚ ਹਿੰਦੂਆਂ ਦਾ ਕੀ ਸਟੇਟਸ ਰਹੂਗਾ, ਪੋਲੀਟੀਕਲ ਸਟੇਟਸ ਕੀ ਰਹੂਗਾ?
ਨਹੀਂ ਨਹੀਂ, ਤੁਸੀਂ ਇਹ ਕਿਵੇਂ, ਅਸੀਂ ਹਿੰਦੂਆਂ ਨੂੰ ਕਿਉਂ ਰਿਪਰੈਜ਼ੈਂਟ ਕਰਦੇ ਹਾਂ? ਅਸੀਂ ਹਰੇਕ ਹਿੰਦੁਸਤਾਨੀ ਨੂੰ ਰਿਪਰੈਜ਼ੈਂਟ ਕਰਦੇ ਹਾਂ। ਸਾਡੇ ਕੋਲ ਮੁਸਲਮਾਨ ਵੀ ਹੈ, ਸਿੱਖ ਵੀ ਹੈ, ਈਸਾਈ ਵੀ ਹੈ। ਸਾਡੇ ਕੋਲ ਇਹ ਨਹੀਂ ਹੈ ਕਿ ਇਹ ਤਾਂ ਬੀਜੇਪੀ ਨੂੰ ਵੀ ਹਿੰਦੂ ਪਾਰਟੀ ਕਿਹਾ ਜਾਂਦਾ। ਇਹ ਕੋਈ ਸ਼ਿਵ ਸੈਨਾ 'ਤੇ ਕੋਈ ਠੱਪਾ ਨਹੀਂ ਹੈ, ਕੋਈ ਧੱਬਾ ਨਹੀਂ ਹੈਗਾ ਵੀ ਇਹ ਇਕੱਲੇ ਹਿੰਦੂਆਂ ਦੀ ਪਾਰਟੀ ਹੈ ਕਹਿੰਦਾ। ਇਹ ਸਭ ਦੀ ਸਰਬ ਸਾਂਝੀ ਪਾਰਟੀ ਹੈ, ਜੋ ਹਿੰਦੁਸਤਾਨ ਦੇ ਬਾਬਾ ਭੀਮ ਰਾਓ ਅੰਬੇਦਕਰ ਦੇ ਸੰਵਿਧਾਨ ਨੂੰ ਮੰਨਦਾ, ਸਭ ਹਿੰਦੁਸਤਾਨ ਦੇ ਕਾਨੂੰਨ ਨੂੰ ਮੰਨਣ ਵਾਲੇ ਹਰੇਕ ਭਾਰਤੀ ਦੀ ਪਾਰਟੀ ਹੈ। ਹਰੇਕ ਦਾ welcome ਹੈ ਇੱਥੇ, ਹਰੇਕ ਦਾ ਸਵਾਗਤ ਹੈ। ਸਮਝੇ, ਜੋ ਹਿੰਦੁਸਤਾਨ ਦੇ ਕਾਨੂੰਨ 'ਚ ਰਹਿ ਕੇ ਦੇਸ਼ ਨੂੰ ਪਿਆਰ ਕਰਨ ਵਾਲਾ, ਦੇਸ਼ ਨੂੰ ਪ੍ਰੇਮ ਕਰਨ ਵਾਲਾ।
ਹਿੰਦੂਜ਼ ਦਾ ਕੀ ਸਟੇਟਸ ਰਹੂਗਾ ਪੰਜਾਬ ਦੇ ਵਿੱਚ, ਤੁਸੀਂ ਇਹ ਦੱਸੋ।
ਕੀ ਪੁੱਛ ਰਹੇ ਹੋ?
ਹਿੰਦੂਜ਼ ਦਾ ਪੰਜਾਬ ਦੇ ਵਿੱਚ ਪੋਲੀਟੀਕਲ ਸਟੇਟਸ ਕੀ ਰਹੂਗਾ?
ਪੋਲੀਟੀਕਲ ਸਟੇਟਸ ਹਿੰਦੂ ਦਾ ਬਹੁਤ ਵਧੀਆ ਕਹਿੰਦਾ, ਫਿਫਟੀ ਪਰਸੈਂਟ ਹਿੰਦੂ ਆ ਪੰਜਾਬ ਦੇ ਵਿੱਚ, ਪੰਜਾਹ ਪਰਸੈਂਟ ਹਿੰਦੂ ਆ, ਬਰਾਬਰ ਦੀ ਭਾਗੀਦਾਰੀ ਹੈ। ਹਿੰਦੂਆਂ ਨੂੰ ਇਕੱਠੇ ਹੋ ਕੇ ਇੱਕ ਪਾਸੇ ਭੁਗਤਣਾ ਚਾਹੀਦਾ, ਜਿਹੜੇ ਮਰਜ਼ੀ ਪਾਸੇ ਭੁਗਤਣ, ਜਿੱਥੋਂ ਉਹਨਾਂ ਨੂੰ ਫਾਇਦਾ ਲੱਗਦਾ। ਜੇ ਉਹਨਾਂ ਨੂੰ
ਬਟ ਇਹ ਇਹ ਕਿਹਾ ਜਾਂਦਾ ਹੈਗਾ ਕਿ ਹਿੰਦੂਜ਼ ਨੂੰ ਪੰਜਾਬ ਦੇ ਵਿੱਚ ਕੋਈ ਪ੍ਰੋਪਰ ਰਿਪਰੈਜ਼ੈਂਟੇਸ਼ਨ ਨਹੀਂ ਮਿਲਦੀ ਹੈਗੀ।
ਹਿੰਦੂ ਗੁੰਮਰਾਹ ਹੋ ਜਾਂਦਾ, ਭੋਲਾ। ਐਕਚੁਅਲ ਦੇ ਵਿੱਚ ਹਿੰਦੂ ਭੋਲੀ ਕੌਮ ਹੈ, ਵਪਾਰੀ ਕੌਮ ਹੈ, ਉਹ ਇੱਕ ਪਾਸੇ ਖੜ੍ਹਦੀ ਨਹੀਂ ਹੈਗੀ, ਕਹਿੰਦਾ ਗੁੰਮਰਾਹ ਹੋ ਜਾਂਦੀ ਹੈ। ਇਸੇ ਕਰਕੇ ਸ਼ਿਵ ਸੈਨਾ ਉਹਨਾਂ ਦੇ ਲਈ ਇੱਕ ਵਧੀਆ ਵਿਕਲਪ ਹੈ। ਕੀ ਸਮਝੇ, ਹਿੰਦੂਆਂ ਦੇ ਲਈ ਸ਼ਿਵ, ਤੁਸੀਂ ਕਿਹਾ ਹਿੰਦੂ ਪਾਰਟੀ, ਸ਼ਿਵ ਸੈਨਾ ਇੱਕ ਹਿੰਦੂਆਂ ਲਈ ਵਧੀਆ ਵਿਕਲਪ ਹੈ, ਕਿਉਂਕਿ ਹਿੰਦੂ ਜਿਹੜਾ ਹੈਗਾ ਉਹ ਰਾਸ਼ਟਰ ਭਗਤ ਹੈ, ਦੇਸ਼ ਭਗਤ ਹੈ। ਉਸ ਨੂੰ ਕਹਿੰਦਾ ਇੱਕ ਲਾਈਨ ਦੀ ਲੋੜ ਹੈ, ਜਿਹੜੀ ਲਾਈਨ ਉਸ ਨੂੰ ਸ਼ਿਵ ਸੈਨਾ ਹੀ ਦੇ ਸਕਦੀ ਹੈ।
ਕੀ ਸਿੱਖ ਦੇਸ਼ ਭਗਤ ਨਹੀਂ ਹੈ, ਤੁਸੀਂ ਸਮਝਦੇ ਹੋ?
ਬਿਲਕੁਲ, ਸਿੱਖ ਵੀ ਦੇਸ਼ ਭਗਤ ਹੈ, ਅਬਦੁਲ ਕਲਾਮ ਵਰਗੇ, ਹਮੀਦ ਵਰਗੇ ਕਹਿੰਦਾ ਮੁਸਲਮਾਨ ਵੀ ਦੇਸ਼ ਭਗਤ ਹੈ।
ਜੀ।
ਅਤੇ ਆਪਾਂ ਉਹ ਗੱਲ ਕਰ ਰਹੇ ਸੀਗੇ ਜਿਹੜੇ ਜਨਤਕ ਮੁੱਦਿਆਂ ਨੂੰ ਲੈ ਕੇ ਅਸੀਂ ਪੰਜਾਬ ਦਾ ਦੌਰਾ ਕਰ ਰਹੇ ਹਾਂ, ਅੱਜ ਇੱਥੇ ਸਮਰਾਲੇ ਆਏ ਹਾਂ।
ਹੂੰ ਹੂੰ ਹੂੰ
ਅਸੀਂ ਇਹਨਾਂ ਸਾਰੀਆਂ ਪੰਜਾਬ ਦੇ ਲੋਕਾਂ ਦੀਆਂ ਮੰਗਾਂ ਨੂੰ ਲੈ ਕੇ ਮੁੱਖ ਮੰਤਰੀ ਪੰਜਾਬ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਹਾਂ ਇੱਕ ਜਨਵਰੀ ਨੂੰ।
ਜੀ।
ਉਸ ਦੇ ਵਿੱਚ ਇੱਕ ਹਜ਼ਾਰ ਅਸੀਂ ਭਗਵਾਨ ਰਾਮ ਦਾ ਝੰਡਾ ਲੈ ਕੇ ਜਾਵਾਂਗੇ। ਉੱਥੇ ਦੋ ਘੰਟੇ ਹਨੂੰਮਾਨ ਦੀ ਚਾਲੀਸਾ ਜੀ ਦਾ ਪਾਠ ਕਰਾਂਗੇ ਉਹਦੀ ਕੋਠੀ ਦੇ ਬਾਹਰ ਬਹਿ ਕੇ, ਕਿ ਹਨੂੰਮਾਨ ਜੀ ਸਾਡੇ ਮੁੱਖ ਮੰਤਰੀ ਨੂੰ ਸ਼ਕਤੀ ਦੇਣ, ਬੁੱਧੀ ਦੇਣ ਕਿ ਉਹ ਪੰਜਾਬ ਦੇ ਲੋਕਾਂ ਦੀ ਸੇਵਾ ਨਿਸਵਾਰਥ ਹੋ ਕੇ ਕਰਨ। ਜੋ ਉਹਨਾਂ ਦਾ ਸੁਪਨਾ ਸੀ ਕਿ ਮੈਂ ਹੱਸਦਾ ਪੰਜਾਬ, ਰੰਗਲਾ ਪੰਜਾਬ ਬਣਾਵਾਂਗਾ, ਉਹ ਪੂਰਾ ਹੋਵੇ। ਉਹਦੇ ਲਈ ਕਹਿੰਦਾ ਆਪਣੀ ਸ਼ਕਤੀਆਂ ਦਾ ਇਸਤੇਮਾਲ ਕਰਕੇ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਏ ਮਹੀਨਾ ਦੇਣ, ਨਸ਼ਾ ਮੁਕਤ ਪੰਜਾਬ ਬਣਾਉਣ ਬੇਰੁਜ਼ਗਾਰੀ ਖਤਮ ਕਰਨ, ਭ੍ਰਿਸ਼ਟਾਚਾਰ ਖਤਮ ਕਰਨ, ਇਹੀ ਸਾਡੀਆਂ ਮੰਗਾਂ ਨੇ। ਮੰਗ ਪੱਤਰ ਅਸੀਂ ਦੇਣ ਲਈ ਅੱਜ ਇੱਥੇ ਮੀਟਿੰਗ ਕਰਨ ਲਈ ਇੱਥੇ ਆਏ ਹਾਂ। ਇੱਥੋਂ ਵੀ ਵੀਹ ਗੱਡੀਆਂ ਦਾ ਕਾਫਲਾ ਸਮਰਾਲੇ ਤੋਂ ਚੰਡੀਗੜ੍ਹ ਇੱਕ ਜਨਵਰੀ ਨੂੰ ਪਹੁੰਚੂਗਾ।
Thank you ਜੀ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.